ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ malwa news. ਮੈਂ ਹਾਂ ਇਕਬਾਲ ਸਿੰਘ ਗੋਰਾ। ਅੱਜ ਅਸੀਂ ਮੋਗਾ ਜ਼ਿਲ੍ਹਾ ਦੇ ਪਿੰਡ ਦੌਲਤਪੁਰਾ ਉੱਚਾ ਵਿਖੇ ਪਹੁੰਚੇ ਹਾਂ, ਜਿੱਥੇ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਚੱਲ ਰਹੀਆਂ, ਵੋਟਾਂ ਪ੍ਰਕਿਰਿਆ ਸ਼ੁਰੂ ਹੈ। ਅਸੀਂ ਕਰਦੇ ਹਾਂ ਉੱਥੋਂ ਦੇ ਪ੍ਰਬੰਧਕਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਸ ਤਰ੍ਹਾਂ ਦੇ ਪੰਜਾਬ ਸਰਕਾਰ ਦੇ ਤੁਹਾਡੇ ਪ੍ਰਬੰਧ ਜੋ ਕੀਤੇ ਗਏ ਸਰਕਾਰ ਵੱਲੋਂ, ਕਿਸ ਤਰ੍ਹਾਂ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਬੰਧ ਬਹੁਤ ਵਧੀਆ ਕੀਤੇ ਹੋਏ ਆ।
ਜੀ।
ਸਾਡੇ ਜਿੰਨੇ ਵੀ ਇੱਥੇ ਆਫੀਸਰ ਆਏ ਹੋਏ ਆ, ਉਹ ਸਾਰੇ ਵਧੀਆ।
ਜੀ। ਜੀ।
ਕੋਈ ਕਿਸੇ ਨਾਲ ਕੋਈ ਧੱਕੇਸ਼ਾਹੀ ਨਹੀਂ, ਕੁਛ ਨਹੀਂ, ਅਮਨ ਸ਼ਾਂਤੀ ਨਾਲ ਸਵੇਰ ਤੋਂ ਲੈ ਕੇ ਕੰਮ ਚੱਲ ਰਿਹਾ।
ਜੀ।
ਸਾਰੇ ਬੰਦੇ ਆਪਦੀ ਮਰਜ਼ੀ ਦੇ ਨਾਲ ਸਾਰੇ ਵੋਟ ਪਾ ਰਹੇ ਆ।
ਜੀ, ਤੇ ਕਿਸ ਤਰ੍ਹਾਂ ਦਾ ਮਾਹੌਲ ਹੈ ਜੀ? ਕੋਈ ਗਮਗੀਨ ਮਾਹੌਲ ਤਾਂ ਨਹੀਂ ਬਣਿਆ, ਉਦਾਂ ਦਾ ਮਾਹੌਲ ਤਾਂ ਨਹੀਂ ਬਣਿਆ, ਜਾਂ ਵਧੀਆ ਤਰੀਕੇ ਨਾਲ ਪ੍ਰਕਿਰਿਆ ਸ਼ੁਰੂ ਹੈ?
ਬਿਲਕੁਲ ਬਿਲਕੁਲ ਵਧੀਆ ਤਰੀਕੇ ਨਾਲ। ਸਾਡੇ ਪਿੰਡ ਦੀ ਭਾਈਚਾਰਕ ਸਾਂਝ ਹੈ।
ਜੀ।
ਅਸੀਂ ਵੋਟਾਂ ਤੇ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਰ ਭਾਈਚਾਰਕ ਸਾਂਝ ਦੇ ਤੌਰ ਤੇ ਸਾਰੇ ਬੰਦੇ ਪੂਰੀ ਸ਼ਾਂਤੀ ਦੇ ਨਾਲ ਵੋਟਾਂ ਪਾ ਰਹੇ ਆ।
ਜੀ। ਜੀ।
ਕੋਈ ਕਿਸੇ ਨੂੰ ਕੋਈ ਧੱਕਾ ਨਹੀਂ, ਕੋਈ ਕਿਸੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ, ਬਸ ਪ੍ਰੇਮ ਦੇ ਨਾਲ ਸਾਰੇ ਵੋਟਾਂ ਭੁਗਤਾ ਰਹੇ ਆ।
ਕਿੰਨੇ ਕੁ ਹੁਣ ਤੱਕ ਕਿੰਨੇ ਪ੍ਰਤੀਸ਼ਤ ਵੋਟ ਪੈ ਚੁੱਕੀ ਹੈ ਉਹਨਾਂ ਦੀ?
ਤਕਰੀਬਨ 800 ਦੇ ਲਗਭਗ ਵੋਟ ਆ ਜਿਹੜੀ ਪੋਲ ਹੋਈ ਆ ਹੁਣ।
ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਰੂਪ ਸਿੰਘ ਦੌਲਤਪੁਰਾ, ਕਿਸਾਨ ਆਗੂ। ਇੱਥੇ ਆਮ ਜਿਹੜੇ ਲੋਕਾਂ ਦੇ ਵਿੱਚ ਬੜਾ ਪਿਆਰ ਸਤਿਕਾਰ ਦੇ ਨਾਲ ਵੋਟਾਂ ਪ੍ਰਤੀ ਉਤਸ਼ਾਹ ਜਾਗਿਆ ਤੇ ਇੱਕ ਦੂਜੇ ਨਾਲ ਬੜੇ ਮਿਲ ਜੁਲ ਕੇ ਆਪਣੇ ਜਿਹੜੇ ਵੋਟ ਦਾ ਇਸਤੇਮਾਲ ਕਰ ਰਹੇ ਆ, ਔਰ ਜਿਹੜੇ ਕੈਂਡੀਡੇਟ ਵੀ ਹੈ ਉਹ ਵੀ ਸਾਰੀਆਂ ਪਾਰਟੀਆਂ ਦੇ ਹੀ ਇੱਥੇ ਤਕਰੀਬਨ, ਤੇ ਬੜੇ ਉਤਸ਼ਾਹ ਦੇ ਨਾਲ ਜਿਹੜੀ ਹੈਗੇ ਲੋਕ ਆ ਕੇ ਆਪਣੀ ਵੋਟ ਦਾ ਇਸਤੇਮਾਲ ਕਰ ਰਹੇ ਆ ਤੇ ਬਹੁਤ ਵਧੀਆ ਸ਼ਾਂਤ ਮਾਹੌਲ ਹੈ।
ਤੁਹਾਡੇ ਹਿਸਾਬ ਨਾਲ ਕਿੰਨੇ ਪ੍ਰਤੀਸ਼ਤ ਵੋਟ ਪੋਲ ਹੋ ਚੁੱਕੀ ਹੈ?
ਇਹ ਕੋਈ ਐਗਜ਼ੈਕਟ ਤਾਂ ਨਹੀਂ ਅਸੀਂ ਦੱਸ ਸਕਦੇ, ਤੇ 60-65% ਜਾਣੀ ਤਕਰੀਬਨ ਹੁਣ ਤੱਕ ਹੋ ਚੁੱਕੀ ਹੈ।
ਜਿਹੜੇ ਪੰਜਾਬ ਸਰਕਾਰ ਦੇ ਪੁਖਤਾ ਪ੍ਰਬੰਧ ਹੈ, ਕਿਸ ਤਰ੍ਹਾਂ ਦੇਖਦੇ ਹੋ?
ਬਾਕੀ ਸਰਕਾਰੀ ਅੰਕੜੇ। ਹਾਂਜੀ, ਜੇ ਸਰਕਾਰ ਨੂੰ ਦੇਖਿਆ ਜਾਵੇ ਤਾਂ ਠੀਕ ਹੈ, ਸਿਕਿਉਰਿਟੀ ਹੈਗੀ ਹੈ, ਸੀਸੀਟੀਵੀ ਕੈਮਰੇ ਵਾਲੀਆਂ ਗੱਡੀਆਂ ਵੀ ਇੱਥੇ ਆਉਂਦੀਆਂ ਤੇ ਕੋਈ ਕਿਸੇ ਕਿਸਮ ਦੀ ਇੱਥੇ ਹੈ ਨਹੀਂ ਹਜੇ ਤਾਈਂ, ਬਿਲਕੁਲ ਸ਼ਾਂਤ ਮਾਹੌਲ ਹੈ, ਬਹੁਤ ਵਧੀਆ ਪ੍ਰਬੰਧ ਹੈ।
ਬਹੁਤ ਮਿਹਰਬਾਨੀ ਜੀ। ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਤੋਂ ਆਗੂ ਨੇ, ਉਹਨਾਂ ਨਾਲ ਕਰਦੇ ਹਾਂ ਗੱਲ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿਸ ਤਰ੍ਹਾਂ ਦਾ ਮਾਹੌਲ ਹੈ ਅੱਜ ਵੋਟ ਪ੍ਰਕਿਰਿਆ ਦਾ ਤੁਹਾਡੇ ਹਿਸਾਬ ਨਾਲ?
ਮਾਹੌਲ ਬਹੁਤ ਵਧੀਆ ਜੀ। ਇਹ ਸਾਡਾ ਇੱਕ ਖੂਬਸੂਰਤੀ ਆ ਦੇਸ਼ ਦੀ ਕਿ ਲੋਕ ਆਪਦੇ ਨੁਮਾਇੰਦਿਆਂ ਨੂੰ ਖੁਦ ਚੁਣਦੇ ਆ, ਤੇ ਜਦੋਂ ਇਹ ਪਾਰਦਰਸ਼ੀ ਢੰਗ ਦੇ ਨਾਲ ਚੋਣ ਹੁੰਦੀ ਆ ਤੇ ਦੇਸ਼ ਮਜ਼ਬੂਤ ਹੁੰਦਾ, ਸਾਡਾ ਏਕਾ, ਪਿਆਰ, ਮੁਹੱਬਤ ਵੱਧਦਾ। ਇਹ ਸਾਡੀਆਂ ਆਪਣੀਆਂ ਚੋਣਾਂ, ਇਹ ਇੱਕ ਬੇਸਿਕ ਚੋਣਾਂ ਨੇ।
ਜੀ।
ਤੇ ਜੇ ਇਹਦੇ ਨੂੰ ਕੋਈ ਪੋਲਿਊਟ ਕਰਦਾ ਤੇ ਉਹਦੇ ਨਾਲ ਮੈਂ ਸਮਝਦਾ ਵੀ ਉਹ ਦੇਸ਼ ਨੂੰ ਵੀ ਠੇਸ ਪਹੁੰਚਦੀ ਆ, ਲੋਕਾਂ ਦੇ ਮਨਾਂ ਨੂੰ ਵੀ ਪਹੁੰਚਦੀ ਆ ਤੇ ਲੋਕਤੰਤਰ ਦਾ ਵੀ ਘਾਣ ਹੁੰਦਾ।
ਜੀ।
ਸਾਡੇ ਅੱਜ ਇਸ 6 ਤੇ 7 ਨੰਬਰ ਬੂਥ ਤੇ ਵਧੀਆ ਤਰੀਕੇ ਨਾਲ ਚੋਣ ਹੋਈ ਆ, ਲੋਕਾਂ ਨੇ ਪਿਆਰ ਮੁਹੱਬਤ ਦਾ ਸਹਿਯੋਗ ਦਿੱਤਾ।
ਜੀ।
ਸਾਰੀਆਂ ਪਾਰਟੀਆਂ ਨੇ ਆਪੋ ਰਲ ਮਿਲ ਕੇ ਇਹ ਸਾਰਾ ਇਲੈਕਸ਼ਨ ਨੂੰ ਨੇਪਰੇ ਚਾੜ੍ਹਿਆ ਤੇ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ।
ਪੰਜਾਬ ਸਰਕਾਰ ਦੇ ਜਿਹੜੇ ਪੁਖਤਾ ਪ੍ਰਬੰਧਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਵੇਖੋ ਜੀ, ਇਹ ਚੋਣ ਕਮਿਸ਼ਨਰ ਦੇ ਪ੍ਰਬੰਧ ਹੁੰਦੇ ਆ। ਚੋਣ ਕਮਿਸ਼ਨਰ ਨੇ ਜਿੰਨੇ ਵੀ ਪ੍ਰਬੰਧ ਕੀਤੇ ਆ, ਵਧੀਆ ਕੀਤੇ ਹੋਏ ਆ। ਕੈਮਰੇ ਵੀ ਲੱਗੇ ਆ, ਸਾਰਾ ਚੈਕਿੰਗ ਵਗੈਰਾ ਹੈਗੀ ਆ, ਪਰ ਫਿਰ ਵੀ ਲੋਕ ਜਦੋਂ ਆਪ ਇਸ ਗੱਲ ਨੂੰ ਭੁੱਲ ਜਾਂਦੇ ਆ, ਆਪਦੇ ਫਰਜ਼ਾਂ ਨੂੰ ਭੁੱਲ ਕੇ ਸਿਰਫ ਤੇ ਸਿਰਫ ਅਧਿਕਾਰਾਂ ਦੀ ਵਰਤੋਂ ਕਰਦੇ ਆ, ਤੇ ਉਦੋਂ ਸਿਸਟਮ ਖਰਾਬ ਹੁੰਦਾ। ਸੋ ਮੈਂ ਸਮਝਦਾ ਲੋਕਾਂ ਨੇ ਫਰਜ਼ ਸਮਝਿਆ ਤੇ ਫਰਜ਼ਾਂ ਅਨੁਸਾਰ ਘਰਾਂ ਤੋਂ ਆਪ ਚੱਲ ਕੇ ਆ ਕੇ ਇੱਥੇ ਵੋਟਾਂ ਪਾਈਆਂ। ਇਹਦੇ ਵਿੱਚ ਲੋਕਤੰਤਰ ਦੀ ਜਿੱਤ ਹੋਈ ਆ, ਲੋਕਾਂ ਦਾ ਪਿਆਰ ਮੁਹੱਬਤ ਵਧਿਆ।
ਬਹੁਤ ਬਹੁਤ ਧੰਨਵਾਦ।